ਇੱਕ ਰਾਤ ਦਾ ਜਾਗਣਾ ਬਹੁਤ ਔਖਾ, ਇੱਕ ਜਾਗਦਾ ਦੁਖੀ ਬਿਮਾਰ ਰਾਤੀ, ਜਾਂ ਰਾਤੀ ਚੋਰ ਤੇ ਠੱਗ ਜਾਗਦਾ, ਜਾਂ ਜਾਗਦਾ ਪਹਿਰੇਦਾਰ ਰਾਤੀ, ਤੇ ਜਾਂ ਜਾਗਦਾ ਇਸ਼ਕ ਦੀ ਰਮਜ਼ ਵਾਲਾ, ਜਾਂ ਜਾਗਦਾ ਯਾਰ ਦਾ ਯਾਰ ਰਾਤੀ। ਉਹ ਵਾਰਿਸ ਸ਼ਾਹ ਮੀਆਂ ਸਭ ਸੌਂ ਜਾਂਦੇ ਨੇ, ਬਸ ਜਾਗਦਾ ਇੱਕ ਪਰਵਰਦਿਗਾਰ ਰਾਤੀ, ਬਸ ਜਾਗਦਾ ਇੱਕ ਪਰਵਰਦਿਗਾਰ ਰਾਤੀ। ਵਕਤ ਔਖੇ ਸੌਖੇ ਲੰਘ ਜਾਂਦੇ ਨੇ, ਹਾਏ ਗੱਲਾਂ ਯਾਦ ਸੱਜਣ ਦੀਆਂ ਰਹਿੰਦੀਆਂ ਨੇ। ਜਦੋਂ ਮੌਤ ਨੇ ਆ ਪਾਇਆ ਫੇਰਾ, ਮਹਿੰਦੀਆਂ ਹੱਥਾਂ ਤੇ ਲੱਗੀਆਂ ਰਹਿੰਦੀਆਂ ਨੇ। ਉਹ ਵਾਰਿਸ ਸ਼ਾਹ ਮੀਆਂ ਮਾਪੇ ਉਦੋਂ ਯਾਦ ਆਵਣ, ਜਦੋਂ ਗੱਲ ਮੁਸੀਬਤਾਂ ਪੈਂਦੀਆਂ ਨੇ, ਜਦੋਂ ਗੱਲ ਮੁਸੀਬਤਾਂ ਪੈਂਦੀਆਂ ਨੇ। ਜੋਗੀਆ ਝੂਠ ਆਖੇਂ, ਕੌਣ ਰੁੱਠੜੇ ਯਾਰ ਮਿਲਾਂਵਦਾ ਈ। ਐਹਾ ਕੋਈ ਨਾ ਮਿਲਿਆ ਮੈਂ ਢੂੰਡ ਥੱਕੀ, ਜਿਹੜਾ ਗਿਆਂ ਨੂੰ ਮੋੜ ਲਿਆਂਵਦਾ ਈ। ਸਾਡੇ ਚੰਮ ਦੀਆਂ ਜੁੱਤੀਆਂ ਕਰੇ ਕੋਈ, ਜਿਹੜਾ ਜੀਉ ਦਾ ਰੋਗ ਗਵਾਂਵਦਾ ਈ। ਭਲਾ ਦੱਸ ਖਾਂ ਚਿਰੀ ਵਿਛੁੰਨਿਆਂ ਨੂੰ, ਕਦੋਂ ਰੱਬ ਸੱਚਾ ਘਰ ਲਿਆਂਵਦਾ ਈ। ਦਿਆਂ ਚੂਰੀਆਂ ਘਿਓ ਦੇ ਬਾਲ ਦੀਵੇ, ਵਾਰਿਸ ਸ਼ਾਹ ਜੇ ਸੁਣਾ ਮੈਂ ਆਂਵਦਾ ਈ। ਲੈ ਆ ਹੀਰ ਸਿਆਲ ਨੂੰ ਦੀਦ ਕਰੀਏ, ਆ ਜਾਓ ਦਿਲਬਰਾ ਵਾਸਤਾ ਈ, ਆ ਜਾਓ ਦਿਲਬਰਾ ਵਾਸਤਾ ਈ। ਜਿਸ ਨੂੰ ਸਬਰ ਹੈ ਨੀ, ਉਸ ਨੂੰ ਖਬਰ ਹੈ ਨੀ। ਬੇਸਬਰਿਆਂ ਨੂੰ ਖਬਰਦਾਰ ਕਰੀਏ, ਬੰਨ੍ਹ ਘੁੰਗਰੂ ਕੰਜਰੀ ਵਾਂਗ ਨੱਚੀਏ, Bulleh Shah ਵਾਂਗੂ ਰਾਜ਼ੀ ਯਾਰ ਕਰੀਏ। ਕੱਚੇ ਪੱਕੇ ਨੂੰ ਪਰਖ ਕੇ ਕੀ ਲੈਣਾ, ਸੋਹਣੀ ਵਾਂਗ ਜੇ ਕਿਸੇ ਨੂੰ ਪਿਆਰ ਕਰੀਏ। ਛੇਤੀ ਕੀਤਿਆਂ ਬਾਂਹ ਨੂੰ ਪਕੜੀਏ ਨਾ, ਜਿਸ ਦੀ ਬਾਂਹ ਫੜੀਏ ਉਸ ਨੂੰ ਪਾਰ ਕਰੀਏ, ਜਿਸ ਦੀ ਬਾਂਹ ਫੜੀਏ ਉਸ ਨੂੰ ਪਾਰ ਕਰੀਏ। ਸੂਰਜ ਟੁਰਦਾ ਨਾਲ ਬਰਾਬਰ, ਦਿਨ ਕਿਉਂ ਲੱਗਣ ਸਾਲ ਬਰਾਬਰ। ਵਿੱਥ ਤੇ ਸੱਜਣਾ ਵਿੱਥ ਹੁੰਦੀ ਏ, ਭਾਵੇਂ ਹੋਵੇ ਵਾਲ ਬਰਾਬਰ। ਅੱਖ ਦਾ ਚਾਨਣ ਮਰ ਜਾਵੇ ਤੇ ਨੀਲਾ ਪੀਲਾ ਲਾਲ ਬਰਾਬਰ। ਤੇ ਉੱਤੋਂ ਉੱਤੋਂ ਪਰਦੇ ਪਾਵਨ, ਹਾਏ ਵਿੱਚੋਂ ਸਭ ਦਾ ਹਾਲ ਬਰਾਬਰ, ਵਿੱਚੋਂ ਸਭ ਦਾ ਹਾਲ ਬਰਾਬਰ। ਯਾਰ ਮਿਲੇ ਲਜਪਾਲ ਮਿਲੇ, ਤਦ ਯਾਰੀ ਲਾਵਨ ਚੱਸ ਹੈ। ਕਾਫਰ ਹੈ ਜਿਹੜਾ ਯਾਰੀ ਲਾ ਕੇ ਪਿੱਛੋਂ ਆਖੇ ਮੇਰੀ ਬੱਸ ਹੈ। ਜੇ ਸਿਰ ਦਿੱਤਿਆਂ ਯਾਰ ਮਿਲੇ, ਫਿਰ ਸਿਰ ਦੇਵਨ ਕੀ ਕਸ ਹੈ। ਸਿਰ ਦੇਵੀਂ ਤੇ ਵਫਾ ਨਾ ਮੰਗੀ, ਇਹੋ ਪੀਰ ਫਰੀਦ ਦਾ ਦੱਸ ਹੈ, ਇਹੋ ਪੀਰ ਫਰੀਦ ਦਾ ਦੱਸ ਹੈ। ਵਾਰਿਸ ਸ਼ਾਹ ਇੱਕ ਦਿਨ ਅਸਾਂ ਵੀ ਤੁਰ ਜਾਣਾ, ਕੁੰਡੇ ਮਾਰ ਕੇ ਇਹਨਾਂ ਹਵੇਲੀਆਂ ਤੇ। ਤੇ ਦੱਸ ਵਾਰਿਸ ਸ਼ਾਹ ਅਸੀਂ ਕੀ ਕਰੀਏ, ਸਾਡੇ ਸੀਨੇ ਦੇ ਵਿੱਚ ਕਿੱਲ, ਲੋਕਾਂ ਦੇ ਦਿਲਾਂ ਉੱਤੇ ਜ਼ਖਮ, ਤੇ ਸਾਡੇ ਜ਼ਖਮਾਂ ਦੇ ਵਿੱਚ ਦਿਲ, ਸਾਡੇ ਜ਼ਖਮਾਂ ਦੇ ਵਿੱਚ ਦਿਲ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।